ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰੈਲੀ ਕੀਤੀ ਹੈ ਅਨੂਪਗੜ੍ਹ ਦੇ ਵਿੱਚ, ਕੀ ਪ੍ਰੋਗਰਾਮ ਹੈ?
ਇਹ ਜਿਹੜੀ ਸਰਕਾਰ ਜ਼ਮੀਨਾਂ ਹੜੱਪਣ ਵਾਸਤੇ ਦੰਦ ਤਿੱਖੇ ਕੀਤੇ ਨੇ ਸਰਕਾਰ ਨੇ, ਉਹਦੇ ਖਿਲਾਫ ਜਿਹੜੀ ਅਸੀਂ ਪਿੰਡਾਂ 'ਚ ਲੋਕਾਂ ਨੂੰ ਲਾਮਬੰਦ ਕਰੀ ਜਾਂਦੇ ਹਾਂ। ਉਹਦੇ ਵਿੱਚ ਅਸੀਂ ਅਨੂਪਗੜ੍ਹ ਦੇ ਵਿੱਚ ਅੱਜ ਰੈਲੀ ਕੀਤੀ, ਬਹੁਤ ਗਿਣਤੀ 'ਚ ਲੋਕਾਂ ਨੇ ਸਹਿਯੋਗ ਦਿੱਤਾ ਅਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਦਿਨ ਰਾਤ ਜਦੋਂ ਵੀ ਸਾਨੂੰ ਫੋਨ ਮਾਰੋਗੇ ਤਾਂ ਅਸੀਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਜਿਵੇਂ ਹੁਣ ਚੌਵੀ ਤਰੀਕ ਦੀ ਇੱਕ ਵੱਡੀ ਰੈਲੀ ਕਰ ਰਹੇ ਹਾਂ ਸੰਯੁਕਤ ਮੋਰਚੇ ਦੀ, ਉੱਥੇ ਵੀ ਉਹ ਕਹਿੰਦੇ ਵੀ ਅਸੀਂ ਬ- ਵੱਡੇ ਤੋਂ ਵੱਡਾ ਸਾਧਨ ਲੈ ਕੇ ਜਾਵਾਂਗੇ ਅਤੇ ਤਾਂ ਕਰਕੇ ਸਰਕਾਰ ਦੇ ਪੈਰ ਹਿਲਾਵਾਂਗੇ। ਚਲੋ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਜਿਹੜੀ ਰੈਲੀ ਅਨੂਪਗੜ੍ਹ ਮਾਖੇ ਦੇ ਵਿੱਚ ਤੇ ਐਵੇਂ ਜੋ ਕਰੀ ਭਿੱਖੀ ਬਲਾਕ ਦੇ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਨੇ ਇੱਕ ਜ਼ਮੀਨ ਖੋਹਣ ਦੀ ਨੀਤੀ ਲਿਆਂਦੀ ਹੈ, ਲਾਲਾਂ ਸਿੱਟੀਆਂ ਹੋਈਆਂ ਪੰਜਾਬ ਦੀ ਜ਼ਮੀਨ ਦੇ ਉੱਤੇ, ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਰੈਲੀਆਂ ਕਰਦੇ ਆ ਤੇ ਨਾਲ ਹੀ ਅਨੂਪਗੜ੍ਹ ਦੇ ਵਿੱਚ ਇਕਾਈ ਹੈ ਜਿਹੜੀ ਉਹ ਤਿਆਰ ਹੋਈ ਆ ਬੀਕੇਯੂ ਡਕੌਂਦਾ ਦੀ, ਕਿਉਂਕਿ ਜ਼ਮੀਨਾਂ ਖੋਹਣ ਦੇ ਨਾਂ ਤੇ ਲੋਕਾਂ ਨੇ ਕੰਨ ਜਿਹੜੇ ਖੜੇ ਕਰ ਰੱਖੇ ਆ, ਡਾਂਗ ਹੱਥ ਦੇ ਵਿੱਚ ਫੜ ਰੱਖੀ ਹੈ ਵੀ ਜ਼ਮੀਨ ਇੰਚ ਵੀ ਨਹੀਂ ਦੇਵਾਂਗੇ। ਭਗਵੰਤ ਮਾਨ ਇੰਚ ਪਿੱਛੇ ਨਹੀਂ ਹਟਦਾ, ਕਿਸਾਨ ਜ਼ਮੀਨ ਇੰਚ ਦੇਣ ਨੂੰ ਤਿਆਰ ਨਹੀਂ, ਤਾਂ ਕਰਕੇ ਟਕਰਾਅ ਹੋਣਾ ਇੱਥੇ, ਟਕਰਾਅ ਬਾਣਾਂ ਦੇ ਵਿੱਚ ਹੀ ਜਾ ਕੇ ਹੋਣਾ, ਵੱਟਾਂ ਦੇ ਵਿੱਚ। ਜ਼ਮੀਨ ਸੌਖੀਆਂ ਨਹੀਂ ਜਾਣ ਦੇਵਾਂਗੇ। ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਲੜ ਕੇ ਜ਼ਮੀਨਾਂ ਰੱਖੀਆਂ ਨੇ ਤੇ ਜ਼ਮੀਨ ਸਦਾ ਸਿਰ ਭਾਲਦੀ ਹੁੰਦੀ ਹੈ, ਲੋਕ ਸਿਰ ਦੇਣ ਨੂੰ ਤਿਆਰ ਹੈ। ਤੇ ਅੱਜ ਲੋਕਾਂ ਨੂੰ ਸੱਦਾ ਦਿੱਤਾ ਗਾ ਵੀ ਚੌਵੀ ਤਰੀਕ ਨੂੰ ਸਮਰਾਲੇ ਦੇ ਵਿੱਚ ਇੱਕ ਲਲਕਾਰ ਰੈਲੀ ਆ, ਜਿਹੜੇ ਸਮੁੱਚੇ ਪੰਜਾਬ ਦੇ ਵਿੱਚੋਂ ਕਿਸਾਨ, ਮਜ਼ਦੂਰ, ਮੇਰੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਕਿਸਾਨ ਹੀ ਕਿਸਾਨ ਦਿਸਣਗੇ। ਪਿੰਡਾਂ ਦੇ ਵਿੱਚ ਲੋਕਾਂ ਨੂੰ ਚੇਤਨ ਕਰਦੇ ਆ। ਲਲਕਾਰ ਰੈਲੀ ਦੇ ਵਿੱਚ ਜਦੋਂ ਐਲਾਨ ਕੀਤਾ ਅਗਲਾ ਸਾਡੇ ਆਗੂਆਂ ਨੇ, ਸੰਯੁਕਤ ਮੋਰਚੇ ਦੇ ਆਗੂਆਂ ਨੇ, ਤਾਂ ਸਰਕਾਰ ਦੇ ਜਿਹੜੇ ਪੈਰਾਂ ਥੱਲੋਂ ਮਿੱਟੀ ਖਿਸਕ ਜਾਣੀ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ, ਕਿਉਂਕਿ ਪਿੰਡਾਂ ਦੇ ਵਿੱਚੋਂ ਲੋਕ ਆ ਜਿਹੜੇ ਉਹ ਇਕੱਠੇ ਹੋ ਕੇ ਸਮਰਾਲੇ ਵਾਲੀ ਰੈਲੀ ਤੇ ਜਾਣਗੇ, ਉੱਥੇ ਅਗਲੇ ਐਲਾਨ ਦਾ ਜਿਹੜਾ ਐਲਾਨ ਕਰਨਗੇ, ਉਦੋਂ ਸਾਰੀ ਜਿਹੜੀ ਹੈ ਤਸੱਲੀ ਹੈ ਸਰਕਾਰ ਦੀ ਕਰਾ ਦੇਣਗੇ।